ਹਾਂਜੀ, ਮੈਂ ਹਾਂ ਮਲਕੀਤ ਸਿੰਘ ਚੀਦਾ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਅੰਮ੍ਰਿਤਸਰ, ਜਿੱਥੇ ਨਵਤੇਜ ਸਿੰਘ ਸੰਧੂ ਯੂਥ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਵਜੋਂ ਅੱਜ ਉਹਨਾਂ ਨਾਲ ਅਹ, ਇਲੈਕ- ਜੋ ਦਿੱਲੀ ਵਿੱਚ ਇਲੈਕਸ਼ਨ ਹੋ ਰਿਹਾ, ਉਸ ਸੰਬੰਧੀ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ, ਜੋ ਇਲੈਕਸ਼ਨ ਦਿੱਲੀ ਦਾ ਬਿਗਲ ਵੱਜ ਗਿਆ, ਇਲੈਕਸ਼ਨ ਹੋਣ ਵਾਲਾ, ਤੇ ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ?
ਜਿਵੇਂ ਤੁਹਾਨੂੰ ਪਤਾ, ਤੁਸੀਂ ਦੱਸ ਹੀ ਦਿੱਤਾ ਕਿ ਬਿਗਲ ਵੱਜ ਚੁੱਕਾ ਆ ਤੇ ਜਿਹੜੀ ਆਪਣੀ ਸਰਕਾਰ ਆ ਕਾਂਗਰਸ ਪਾਰਟੀ ਬਣਾ ਜਾ ਰਹੀ ਆ ਦਿੱਲੀ ਦੇ ਵਿੱਚ। ਵੇਖੋ ਜੀ, ਕੇਜਰੀਵਾਲ ਨੇ ਤੇ ਦਸਾਂ ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ ਕਿ ਜੇ ਹੁਣ ਜਿਹੜੇ ਅੱਗੇ ਪੰਜਾਂ ਸਾਲਾਂ 'ਚ ਉਹਨਾਂ ਕੁਝ ਕਰ ਲੈਣਾ ਹੈ, ਕਿਉਂਕਿ ਦੁਨੀਆ ਉਹਨਾਂ ਤੋਂ ਬਹੁਤ ਜ਼ਿਆਦਾ ਦੁਖੀ ਹੋ ਚੁੱਕੀ ਆ, ਕਿਉਂਕਿ ਇੱਕੋ ਤੇ ਇੱਕੋ ਪਾਰਟੀ ਆ ਜਿਹੜੇ ਲੋਕਾਂ ਦੇ ਹਿੱਤਾਂ 'ਚ ਜਿਹੜੀ ਜਾਤੀਵਾਦ ਸਾਰਾ ਕੁਝ ਕਿਸੇ ਵੀ ਸਾਰੀਆਂ ਨੂੰ ਇੱਕ ਸਾਰੇ ਧਰਮਾਂ ਨੂੰ ਇਕੱਠਾ ਲੈ ਕੇ ਚੱਲਦੀ ਆ, ਉਹ ਆ ਕਾਂਗਰਸ ਪਾਰਟੀ, ਠੀਕ ਹੈ। ਰਹਿ ਗਈ ਵਿਕਾਸ ਦੀ ਗੱਲ, ਵਿਕਾਸ ਦਾ ਤੇ ਇੱਕ ਉੱਥੇ ਕੁਝ ਵੀ ਨਹੀਂ, ਕੁਝ ਵੀ ਨਹੀਂ ਜਿਹਨੂੰ ਕਹਿੰਦੇ ਉੱਥੇ ਕੀਤਾ, ਕਿਉਂਕਿ ਅਸੀਂ ਦਿੱਲੀ ਹੋਈਦਾ ਹੈੱਡਕੁਆਟਰ ਆਪਣਾ, ਜਦੋਂ ਵੀ ਜਾਈਦਾ ਉੱਥੇ ਵਿਕਾਸ ਤੇ ਯਾਰ ਪਤਾ ਵੀ ਲੱਗਣਾ ਚਾਹੀਦਾ ਕਿ ਅਸੀਂ ਕੰਮ ਕੀਤਾ ਕੋਈ ਵੀ।
ਸਰ, ਕੇਜਰੀਵਾਲ ਚੈਨਲ ਤੇ ਕਰਦਾ ਜੀ, ਰਿਪੋਰਟ ਕਰਦਾ ਜੀ, ਇਦਾਂ ਕਰਦਾ ਜੀ, ਇਸ ਮੈਂ ਬਹੁਤ ਵਿਕਾਸ ਕੀਤਾ, ਤੇ ਨਾਲ ਹੀ ਪੰਜਾਬ ਨੂੰ ਲੈ ਕੇ ਤੁਰੀਏ ਭਗਵੰਤ ਮਾਨ ਵੀ ਕਹਿੰਦਾ ਮੈਂ ਜੀ ਬੜਾ ਵਿਕਾਸ ਕੀਤਾ। ਸਰ, ਉਹਦੇ ਬਾਰੇ ਕੀ ਤੁਸੀਂ ਕਹਿਣਾ?
ਹੁਣ ਵੇਖੋ ਜੀ, ਤੁਸੀਂ ਤੁਸੀਂ ਵੀ ਭਰਾ ਜੋ ਤਾਂ ਤੁਸੀਂ ਸਿਆਣੇ ਜੋ। ਵੇਖੋ ਜੀ, ਪੰਜਾਬ ਦੇ ਵਿੱਚ ਅੱਜ ਤੀਜਾ ਸਾਲ ਹੋ ਚੁੱਕਾ ਵਿਕਾਸ ਦੀ, ਤੇ ਮੈਨੂੰ ਤਾਂ ਨਹੀਂ ਲੱਗਦਾ ਕਿਸੇ ਪਾਸੇ ਕੋਈ ਵੀ ਇਹਨਾਂ ਨੇ ਇੱਟ ਵੀ ਲਾਈ ਹੋਵੇ, ਠੀਕ ਆ। ਵੇਖੋ, ਲਾਰੇ ਜ਼ਰੂਰ ਲਾਏ ਆ ਲੋਕਾਂ ਨੂੰ, ਅਸੀਂ ਆਹ ਕਰ ਦਾਂਗੇ। ਫਿਰ ਸਭ ਤੋਂ ਪਹਿਲਾਂ ਤਾਂ ਇਹਨਾਂ ਮੇਰੀਆਂ ਭੈਣਾਂ ਨੂੰ ਜੋ ਲਾਰੇ ਲਾਏ ਆ ਕਿ ਇੱਕ ਇੱਕ ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਾਵਾਂਗੇ, ਹੈਂ, ਉਹ ਕਿੱਥੇ ਗਿਆ ਇੱਕ ਇੱਕ ਹਜ਼ਾਰ ਰੁਪਈਆ? ਅੱਜ ਤੀਜਾ ਸਾਲ ਹੋ ਚੱਲਿਆ। ਪਹਿਲਾਂ ਤੇ ਉਹਦਾ ਜਵਾਬ ਦੇਣਾ ਹੈ। ਆਂਦੇ ਸੀ ਅਸੀਂ ਨਸ਼ਾ ਬੰਦ ਕਰ ਦੇਣਾ, ਅਸੀਂ ਲੋਕਾਂ ਨੌਜਵਾਨਾਂ ਨੂੰ ਨੌਕਰੀਆਂ ਦੇ ਦੇਣੀਆਂ, ਕਿੱਥੇ ਗਈਆਂ ਨੌਕਰੀਆਂ ਸਾਰਾ ਕੁਝ?
ਸਰ, ਜਿੱਦਾਂ ਹੁਣ ਪੰਜਾਬ 'ਚ ਸਰਕਾਰ ਆਮ ਪਾਰਟੀ ਦੀ ਆਈ ਆ, ਤੇ ਉਸ ਤੋਂ ਬਾਅਦ ਕਿਵੇਂ ਨਸ਼ਾ ਕਿਵੇਂ ਤੁਹਾਨੂੰ ਲੱਗਾ, ਕਿਵੇਂ ਲੱਗਾ, ਕਿਵੇਂ ਘਟਿਆ ਕਿ ਵਧੀਆ ਸਰਕਾਰ ਦਾ ਆਉਣ ਨਾਲ?
ਵੇਖੋ ਜੀ, ਜਦੋਂ ਦੀ ਮੈਂ ਇਹ ਨਹੀਂ ਕਹਿਣਾ ਕਿ ਸਾਰੀਆਂ ਸਰਕਾਰਾਂ ਦੇ ਵਿੱਚ ਨਸ਼ਾ ਹੀ, ਚਲੋ ਠੀਕ ਆ, ਅਕਾਲੀ ਦਲ 'ਚ ਵੀ ਰਿਹਾ, ਕਾਂਗਰਸ 'ਚ ਵੀ ਰਿਹਾ, ਪਰ ਇੰਨਾ ਨਸ਼ਾ ਨਹੀਂ ਸੀ ਜਿੰਨਾ ਇੰਨਾ ਆਮ ਆਦਮੀ ਪਾਰਟੀ ਦੇ ਇਹਦੇ ਪਤਾ ਨਹੀਂ ਦਸ ਗੁਣਾ ਨਸ਼ਾ ਪੰਜਾਬ ਦੇ ਵਿੱਚ ਵੱਧ ਗਿਆ, ਕਿਉਂਕਿ ਇਹ ਕਹਿੰਦੇ ਸੀ ਤਿੰਨ ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰ ਦੇਣਾ, ਤੀਜਾ ਸਾਲ ਹੋ ਗਿਆ ਕਿ ਨਸ਼ਾ ਨਹੀਂ ਬੰਦ ਹੋ ਰਿਹਾ ਪੰਜਾਬ ਦੇ ਵਿੱਚ। ਦਿਨ ਰੋਜ਼ ਰੋਜ਼ ਨਿੱਤ ਨਵਾਂ ਮੌਤ ਹੋ ਰਹੀ ਆ ਨਸ਼ੇ ਦੇ ਨਾਲ, ਨਸ਼ੇ ਦੀ ਓਵਰਡੋਜ਼ ਨਾਲ, ਠੀਕ ਆ। ਇਹ ਪ- ਇਹ ਪੰਜਾਬ ਦਾ ਇਹਨਾਂ ਨੇ ਜਿਹੜਾ ਪੰਜਾਬ ਆ ਉਹਨਾਂ ਨੂੰ ਇੱਕ ਇਹ ਨਾ ਮਤਲਬ ਕਿ ਪੰਜਾਬ ਦਾ ਭਵਿੱਖ ਸਾਰਾ ਇਹਨਾਂ ਨੇ ਬਰਬਾਦ ਕਰ ਦਿੱਤਾ। ਨੌਜਵਾਨੀ ਸਾਰੀ ਵੇਖੋ ਬਾਹਰ ਭੱਜੀ ਜਾ ਰਹੀ ਹੈ, ਪੰਜਾਬ 'ਚ ਰਹਿ ਕੀ ਗਿਆ ਆ? ਤੇ ਮੈਂ ਇਹ ਕਹਿਣਾ ਆ ਭਗਵੰਤ ਮਾਨ ਜੀ ਕਿ ਜਿਹੜਾ ਆਪਣੇ ਕੋਲ ਹੈਗਾ ਟਾਈਮ ਆ, ਉਹ ਜਿਹੜਾ ਨਸ਼ਾ ਆ ਉਹ ਬੰਦ ਕੀਤਾ ਜਾਵੇ।
ਤੇ ਸਰ, ਜਿਸ ਤਰ੍ਹਾਂ ਹੁਣ ਦਿਨ ਬ ਦਿਨ ਅਹ, ਅੱਜ ਦਾ ਕਤਲੇਆਮ ਹੋ ਰਿਹਾ, ਜਿਹੜਾ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋ?
ਤਾਂ ਥੋੜ੍ਹੇ ਜਿਹੇ ਪੈਸਿਆਂ ਖਾਤਰ ਹੀ ਕੋਈ ਮਾਰ ਦਿੰਦਾ ਜਾਂ
ਵੇਖੋ ਜੀ, ਅੱਜ ਕੱਲ੍ਹ ਤੇ ਵੇਖੋ ਜੀ, ਕੋਈ ਬਿਜ਼ਨਸਮੈਨ ਆ, ਉਹਨੂੰ ਰੋਜ਼ ਹੀ ਸਵੇਰੇ ਧਮਕੀ ਆ ਜਾਂਦੀ ਆ, ਠੀਕ ਆ ਜੀ, ਇੰਨੇ ਕਰੋੜ ਦੇ ਦੇ ਨਹੀਂ ਤੇ ਤੈਨੂੰ ਮਾਰ ਦਾਂਗੇ। ਨਿੱਤ ਨਵੀਂ ਗੋਲੀ ਚੱਲਦੀ ਆ, ਰੋਜ਼ ਹੀ ਕਤਲ ਹੋ ਰਿਹਾ। ਕਿੱਥੇ ਗਿਆ ਪੰਜਾਬ ਦਾ ਲਾਅ ਐਂਡ ਆਰਡਰ? ਕਿਉਂਕਿ ਪੰਜਾਬ ਦੀ ਸਥਿਤੀ ਬਹੁਤ ਨਾਜ਼ੁਕ ਹੋ ਚੁੱਕੀ ਆ। ਪੰਜਾਬ ਇਸ ਟਾਈਮ ਵੇਖੋ, ਕਿਸਾਨ ਆ ਉਹ ਵੇਖੋ ਬਾਰਡਰਾਂ ਤੇ ਇਸ ਟਾਈਮ ਰੁਲਦੇ ਪਏ ਆ, ਠੀਕ ਆ, ਮਜ਼ਦੂਰ ਕਿਸੇ ਪਾਸੇ ਨਹੀਂ, ਕੀ ਕਰਨਗੇ ਪੰਜਾਬ, ਠੀਕ ਆ, ਕਿੱਥੋਂ ਰੋਟੀ ਖਾਣਗੇ? ਜਦੋਂ ਵੇਖੋ ਸਰਕਾਰਾਂ ਸੌਂਦੀਆਂ ਨੇ ਪਈਆਂ, ਸੈਂਟਰ ਉਹ ਜ਼ਾਲਮ ਬਣੀ ਪਈ ਆ, ਠੀਕ ਆ। ਪੰਜਾਬ ਦੇ ਵਿੱਚ ਭਗਵੰਤ ਮਾਨ ਨੇ, ਠੀਕ ਆ, ਆਪਣੇ ਪੰਜਾਬੀਆਂ ਦਾ ਸਾਥ ਨਹੀਂ ਦਿੰਦਾ ਪਿਆ, ਉਹਨਾਂ ਦੀ ਕਠਪੁਤਲੀ ਹੋ ਕੇ ਨੱਚਦਾ ਪਿਆ। ਪਰ ਇਹ ਪ- ਇਹ ਸੋਚਣਾ ਚਾਹੀਦਾ ਕਿਉਂਕਿ ਉਹ ਪੰਜਾਬ ਦਾ ਪੁੱਤ ਆ ਤੇ ਪੰਜਾਬ ਬਾਰੇ ਉਹਨੂੰ ਸੋਚਣਾ ਚਾਹੀਦਾ ਆ।
ਅੱਛਾ, ਹੋਰ ਦੂਜਾ ਸਰ, ਜਿਸ ਤਰ੍ਹਾਂ ਹੁਣ ਤੁਹਾਡਾ ਪੂਰਾ ਅ, ਅ, ਦਿੱਲੀ 'ਚ ਲੱਗੀ ਆ ਡਿਊਟੀ ਲੱਗੀ ਆ, ਤੇ ਤੁਹਾਡਾ ਯੂਥ ਕਿਵੇਂ ਪੂਰਾ ਨਾਲ ਸਾਥ ਇਲੈਕਸ਼ਨ ਦੇ ਵਿੱਚ?
ਵੇਖੋ ਜੀ, ਕਾਂਗਰਸ ਪਾਰਟੀ ਜਿਹੜੀ ਯੂਥ ਦੀ ਡਿਊਟੀ ਆ ਉਹ ਬੜੀ ਤਨਦੇਹੀ ਨਾਲ ਹੀ ਨਿਭਾਉਂਦੇ ਆ ਤੇ ਨਿਭਾਉਂਦੇ ਹੀ ਆਵਾਂਗੇ, ਕਿਉਂਕਿ ਸਾਡੀ ਪਾਰਟੀ ਦੇ ਵਿੱਚ ਇੱਕੋ ਹੀ ਆ ਕਿ ਸਿਰਫ ਮਿਹਨਤ, ਕਿਉਂਕਿ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਹਮੇਸ਼ਾ ਹੀ ਉਹ ਉੱਚਾ ਚੁੱਕਦੀ ਆ। ਤੇ ਵੇਖੋ, ਅਸੀਂ ਮਿਹਨਤ ਕਰਦੇ ਆ ਪਿਆ, ਬਾਕੀ ਹੌਲੀ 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 ਸਾਰਾ ਕੁਝ ਪ੍ਰਮਾਤਮਾ ਨੇ ਸਭ ਕੁਝ ਸੈੱਟ ਹੋ ਜਾਣਾ। ਤੇ ਬਾਕੀ ਇਹ ਕਿ ਆਪਣਾ ਜਿਹੜੀ ਆਉਣ ਵਾਲੀ ਸਰਕਾਰ ਆ ਉਹ ਕਾਂਗਰਸ ਪਾਰਟੀ ਦੀ।
ਨਵਤੇਜ ਜੀ, ਜਿਵੇਂ ਹੁਣ ਪੰਜਾਬ ਦੇ ਵਿੱਚ ਅ, ਹੋ ਰਿਹਾ ਜੀ, ਜਿੱਦਾਂ ਹੁਣ ਅ, ਆਉਣ ਵਾਲੀ ਸਰਕਾਰ ਕਿਹਦੀ ਆ ਜੀ?
ਵੇਖੋ ਜੀ, ਇਹ ਤੁਹਾਨੂੰ ਹੁਣ ਦੱਸਣ ਦੀ ਨਹੀਂ ਲੋੜ, ਕਹਿਣ ਦੀ ਨਹੀਂ ਆ ਕਿ ਆਉਣ ਵਾਲੀ ਜਿਹੜੀ ਸਰਕਾਰ ਆ ਉਹ ਕਾਂਗਰਸ ਪਾਰਟੀ ਬਣਾ ਜਾ ਰਹੀ ਆ, ਕਿਉਂਕਿ ਲੋਕੀ ਇਸ ਟਾਈਮ ਅਕਾਲੀ ਦਲ ਤੋਂ ਤੇ ਚਲੋ ਖਫਾ ਹੀ ਆ ਤੇ ਆਮ ਆਦਮੀ ਤੋਂ ਉਸ ਤੋਂ ਵੀ ਜ਼ਿਆਦਾ ਖਫਾ ਹੋ ਚੁੱਕੇ ਆ, ਤੇ ਹੋਰ ਕਿਸੇ ਦਾ ਵੀ ਵਕਾਰ ਨਹੀਂ ਪੰਜਾਬ ਦੇ ਵਿੱਚ, ਸਿਰਫ ਤੇ ਸਿਰਫ ਇੱਕੋ ਪਾਰਟੀ ਆ, ਉਹ ਆ ਕਾਂਗਰਸ, ਕਿਉਂਕਿ ਜਿਹੜੇ ਲੋਕਾਂ ਦੇ ਹਿੱਤਾਂ ਲਈ, ਲੋਕਾਂ ਦੀ ਰਾਖੀ ਕਰਦੀ ਆ। ਤੇ ਕਾਂਗਰਸ ਪਾਰਟੀ ਸਤਾਈ ਦੇ ਵਿੱਚ ਵੱਡੇ ਬਹੁਮਤ ਦੇ ਨਾਲ ਆਪਣੀ ਪਾਰਟੀ ਬਣਾ ਜਾ ਰਹੀ ਹੈ।